ਹਲਕਾ ਰਾਜਾਸਾਂਸੀ ਦੇ ਪਿੰਡ ਕੱਕੜ ਵਿਖੇ ਭਾਰਤੀ ਜਨਤਾ ਪਾਰਟੀ ਦੀ ਅੱਜ ਇੱਕ ਅਹਿਮ ਮੀਟਿੰਗ ਹਲਕਾ ਇੰਚਾਰਜ ਰਾਜਾਸਾਂਸੀ ਅਤੇ ਮੈਂਬਰ ਕਾਰਜਕਾਰੀ ਕਮੇਟੀ ਪੰਜਾਬ ਮੁਖਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਹੋਈ। ਇਹ ਮੀਟਿੰਗ ਗੁਰਦੇਵ ਸਿੰਘ ਠੇਕੇਦਾਰ ਅਤੇ ਸਰਵਨ ਸਿੰਘ ਪ੍ਰਧਾਨ ਵੱਲੋਂ ਕਰਵਾਈ ਗਈ। ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਨੇ ਕੇਂਦਰ ਦੀ ਬੀਜੇਪੀ ਦੀ ਸਰਕਾਰ ਦੀਆਂ ਨੀਤੀਆਂ ਅਤੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਲਾਭ ਬਾਰੇ ਜਾਣਕਾਰੀ ਦਿੱਤੀ। ਉੱਥੇ ਹੀ ਉਹਨਾਂ ਮੌਜੂਦਾ ਸਰਕਾਰ ਦੀ ਪੋਲ ਖੋਲ੍ਹਦਿਆਂ ਇਹ ਵੀ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸੁੱਖ ਸਹੂਲਤਾਂ ਤੇ ਆਪਣੀ ਫੋਕੀ ਸ਼ੋਹਰਤ ਬਣਾ ਰਹੀ ਹੈ, ਕਿਉਂਕਿ ਇਹ ਸਾਰੀਆਂ ਸੁੱਖ ਸਹੂਲਤਾਂ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਉਹਨਾਂ ਨੂੰ ਵਾੜ ਲੈਂਦੇ ਨੇ ਮੋਹਤਬਾਰ ਬੰਦੇ ਅੰਦਰ, ਆਖਦੇ ਮਜਬੀ ਸਾਰੇ, ਕੋਈ ਗੱਲ ਨਹੀਂ, ਕੋਈ ਸੁਣੇਗਾ ਨਾ ਤੁਹਾਡੇ ਗਾੜੀ ਸਾਰੀਆਂ ਵੋਟਾਂ ਸਾਰੀਆਂ। ਮਜਬੀ ਦੀ ਨਹੀਂ ਕੋਈ ਸੁਣਦਾ। ਤੇ ਇੱਥੇ ਤੁਸੀਂ ਤਾਂ ਸਗੋਂ ਕਿਤੇ ਆ ਜਾਂਦੇ ਜੇ, ਮੈਂ ਨਾ ਮਜਬੀਆਂ ਦੇ ਘਰ, ਉਹ ਨਹੀਂ ਵੜਦੇ।
ਮੈਂ ਇੱਕ ਬੇਨਤੀ ਕਰਾਂ, ਉਹਨੂੰ ਇਹ ਤਾਇਆ ਨਰੈਣ ਸਿੰਘ ਆਂਹਦੇ ਹੁੰਦੇ ਆ ਭਾਊ, ਤੇ ਮਜਬੀ ਸਿੰਘ ਜੀ ਭਾਊ ਹੋਏ। ਕੋਈ ਉਹਦਾ ਕਾਰਨ ਤੇ ਪੁੱਛੋ ਕਿਉਂ ਦੇਣ ਡਿਆ ਜੀ? ਆਂਹਦੇ ਪਿੱਛੋਂ ਘੱਟ ਆਈ ਹੈ।
ਪਿੱਛੋਂ ਘੱਟ ਨਹੀਂ ਹੈ, ਲੇਬਰ।
ਮੈਨੂੰ ਇਹ ਦੱਸੋ।
ਇਹ ਲੇਬਰ ਖਰਚਾ ਸਾਨੂੰ ਪੈਂਦਾ ਹੈ।
ਮੈਂ ਬੇਨਤੀ ਕਰਨ ਲੱਗਾ, ਘਰ ਤੱਕ ਪਹੁੰਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਡਿਪੂ ਵਾਲੇ ਜੀ ਨਾ, ਤੁਹਾਡੇ ਤੱਕ ਪਹੁੰਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਡਿਪੂ ਵਾਲੇ ਤੱਕ। ਜੇ ਲੋਕਾਂ ਕਿਰਾਇਆ ਹੀ ਦੇਣਾ ਤੇ ਸਰਕਾਰ ਤੋਂ ਕੀ ਲੈਣਾ ਵਾ? ਕਣਕ ਦੇ ਦੇਣ ਡਿਆ ਫ੍ਰੀ ਦੀ ਮੋਦੀ, ਆਮ ਆਦਮੀ ਤੇ ਦੇਣੀ ਨਹੀਂ ਦੇ ਕਿਲੋ ਵੀ।
ਆਹੋ, ਉਹਨਾਂ ਬੰਦ ਕਰਤੀ ਹੈ।
ਬੰਦ ਕਰਤੀ ਆ। ਤੇ ਜਿਹੜੀ ਤੁਹਾਨੂੰ 15 ਕਿਲੋ ਆਉਣੀ ਆ, ਉਹਦੇ ਵਿੱਚੋਂ ਵੀ 2 ਕਿਲੋ ਕਟੌਤੀ ਕਰਦੀ। ਤੁਸੀਂ ਦੋ ਜੀ ਦੇ 4 ਕਿਲੋ ਦਿਓ।
ਗਰੀਬ ਬੱਚਾ ਬਸ, ਗਰੀਬ ਬੰਦਾ ਉਹ ਤੋਂ ਵੱਧ ਪੜ੍ਹਾ ਨਹੀਂ ਸਕਦਾ। ਹਾਂਜੀ। ਕਿਉਂਕਿ ਪਲੱਸ 2 ਤੇ ਇੱਥੋਂ ਤੱਕ ਹੀ ਆ ਨਾ। ਹਾਂਜੀ। ਤੇ ਸ਼ਹਿਰ ਜਾ ਕੇ ਖਰਚਾ ਨਹੀਂ ਹੁੰਦਾ ਵੀ ਅੱਗੇ ਪੜ੍ਹਾਉਣਾ ਹੈ। ਹਾਂਜੀ। ਤੇ ਇਹਨੂੰ ਵੱਡਾ ਕੀਤਾ ਜਾਵੇ ਆਪ ਚੁਗਾਵੇਂ ਸਰਕਾਰੀ ਸਕੂਲ ਨੂੰ। ਇੱਕ ਇਲਾਜ ਦੀ ਸਹੂਲਤ ਗਰੀਬ ਬੰਦੇ ਨੂੰ, ਇਲਾਜ ਤੋਂ ਬੰਦਾ ਜਾਂਦਾ ਜੋ ਗਲ ਕੇ ਰੁਲ ਕੇ ਮਲਦਾ ਜੋ, ਕਿਉਂਕਿ ਗਰੀਬ ਬੰਦੇ ਨੂੰ ਇਹ ਸਹੂਲਤ ਜੱਟ ਜ਼ਿਮੀਂਦਾਰਾਂ ਦੀਆਂ ਤੁਸੀਂ ਸੁਣਨੀਆਂ, ਸਾਡੀਆਂ ਤੇ ਇਹੋ ਬੇਨਤੀਆਂ ਜੀ।
ਇਹ ਸਕੂਲ ਜਿਹੜਾ ਵਾ, ਸਰਕਾਰ ਆਉਣ ਤੋਂ ਪਹਿਲੋਂ ਪਹਿਲੋਂ ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਹਲਕਾ ਇੰਚਾਰਜ ਆ, ਮੇਰੀ ਵੀ ਕੋਈ ਜ਼ਿੰਮੇਵਾਰੀ ਬਣਦੀ ਤੁਹਾਡੇ ਨਾਲ ਕਿ ਮੈਂ ਹੱਲਾ ਮਾਰਾਂ ਤੇ ਹੱਲਾ ਮਾਰ ਕੇ ਆਪਾਂ ਵੱਡਾ ਸਕੂਲ ਕਰਾਂਗੇ।
ਹਾਂਜੀ, ਪਲੱਸ 2 ਤੋਂ ਬਾਅਦ।
ਇੱਥੇ ਮੈਨੂੰ ਪਤਾ ਲੱਗਾ ਵੀ ਇਹ ਸਕੂਲ ਆਉਂਦੇ ਨਹੀਂ ਟੀਚਰ, ਤੇ ਟੀਚਰ ਆਉਣ ਕਿੱਥੋਂ? ਭਰਤੀ ਕਰਨ ਤੇ ਟੀਚਰ ਆਉਣ ਨਾ, ਤੇ ਜੇ ਟੀਚਰ ਆਉਣਗੇ ਬੱਚੇ ਕਿੱਦਾਂ ਪੜ੍ਹਨਗੇ ਵੀਰ ਜੀ?
ਇਹਨਾਂ ਦੇ ਮਤਲਬ ਸਮਾਰਟ ਸਕੂਲ ਸਿਰਫ ਨਾਂ ਦੇ ਬਣਾਏ ਆ ਵੀ ਸਮਾਰਟ ਸਕੂਲ ਆ, ਬਾਕੀ ਸਕੂਲਾਂ 'ਚ ਇਹਨਾਂ 'ਚ ਕੁਛ ਨਹੀਂ ਆ।
ਸਰਕਾਰ ਵੱਲੋਂ ਬੜਾ ਐਲਾਨ ਕੀਤਾ ਜਾ ਰਿਹਾ ਕਿ ਪਿੰਡਾਂ ਵਿੱਚ ਬਹੁਤ ਤਗੜੇ ਪੱਧਰ ਤੇ ਟੀਚਰਾਂ ਦੀ ਭਰਤੀ ਕੀਤੀ ਜਾ ਰਹੀ ਆ, ਸਕੂਲਾਂ 'ਚ ਬਹੁਤ ਸੁਧਾਰ ਆ। ਇਹ
ਸਾਡੇ ਸਕੂਲ 'ਚ ਵੇਖ ਲਓ, ਰਹੀ ਆ ਜਿਹੜਾ ਪਾਣੀ ਖਲੋਤਾ ਜਾ ਕੇ।
ਭਾਜੀ, ਮੈਂ ਰਿਆਂ ਦੇ ਵਿੱਚ ਗਿਆ ਹਾਂ ਤੇ ਉੱਥੇ ਡੱਡੂ ਤੇ ਆਹ ਜਿਹੜੀਆਂ ਟਟੀਰੀਆਂ ਜਿਹੀਆਂ ਫਿਰਦੀਆਂ ਸੀ ਅੰਦਰ ਸਕੂਲਾਂ 'ਚ, ਤੇ ਇੱਕ ਬੀਬੀ ਨੇ, ਸਾਡੀ ਭੈਣ ਨੇ, ਟੀਚਰ ਨੇ ਸਕੂਟਰੀ ਉੱਥੇ ਲਾ ਲਈ, ਸਕੂਟਰੀ ਨਿਕਲਣ ਲਈ ਥਾਂ ਹੀ ਨਹੀਂ ਕਿਤੇ, ਲੱਗ ਲੱਗ ਤੇ ਪਾਣੀ ਤੇ ਨਿਕਲਣਾ ਕਿੱਥੋਂ ਸੀ? ਤੇ ਦੱਸੋ, ਬੱਚੇ ਜਿਹੜੇ 20 ਦਿਨ ਉਹ ਸਕੂਲ 'ਚ ਪਾਣੀ ਖਲੋਤਾ ਰਿਹਾ, ਉਹ ਕਿੱਦਾਂ ਦੂਜੇ ਬੱਚਿਆਂ ਨੂੰ ਫਾਈਟ ਕਰਨਗੇ ਜੀ?
ਤੇ ਜਿਹੜੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਆਧਾਰ ਤੇ ਉਦਘਾਟਨ ਕੀਤੇ ਜਾ ਰਹੇ, ਇਹ ਕੀ ਆ ਰਾਜਾਸਾਂਸੀ ਹਲਕੇ ਵਿੱਚ?
ਫਿਰ ਬੱਚੇ ਭਰਤੀ ਕਿੱਦਾਂ ਹੋਣਗੇ? ਭਾਜੀ, ਇੱਕ ਮੇਰੀ ਸੁਣ ਲਓ ਗੱਲ, ਇਹ ਜਿੰਨੀ ਕੁ ਸਿੱਖਿਆ ਇਹ ਪੜ੍ਹਿਆ, ਉਹ ਸਾਨੂੰ ਸਾਰਿਆਂ ਨੂੰ ਪਤਾ ਵੀ ਇਹ ਸਿੱਖਿਆ ਦਾ ਬਹੁਤ ਜ਼ਿਆਦਾ ਮਾਹਰ ਨਹੀਂ ਗਾ ਮੇਰਾ ਵੀਰ, ਕਿਉਂਕਿ ਉਹਨੂੰ ਪਤਾ ਹੀ ਨਹੀਂ। ਇਹ ਤੇ ਲੋਕਾਂ ਨੂੰ ਸ਼ਦਾਈ ਬਣਾਉਣ ਵਾਲੀ ਗੱਲ ਆ ਵੀ ਮੈਂ ਸਕੂਲਾਂ 'ਚ ਗਿਆ ਜੀ, ਮੈਂ ਸਿੱਖਿਆ ਵਾਸਤੇ ਬੜਾ ਪ੍ਰਚਾਰ ਕੀਤਾ ਜੀ। ਪ੍ਰਚਾਰ ਕਰਨਾ ਤੇ ਬੱਚਿਆਂ ਨੂੰ ਪੜ੍ਹਾਉਣਾ ਜ਼ਮੀਨ ਅਸਮਾਨ ਦਾ ਫਰਕ ਆ। ਇਹ ਲੋਕ ਸਿਰਫ ਪ੍ਰਚਾਰ ਕਰ ਸਕਦੇ ਆ, ਉਹਨਾਂ ਬੱਚਿਆਂ ਬਾਰੇ ਨਹੀਂ ਸੋਚ ਸਕਦੇ ਜਿਹੜੇ ਗਰੀਬਾਂ ਦੇ ਬੱਚੇ ਆ। ਅਮੀਰਾਂ ਦੇ ਬੱਚੇ ਤੇ ਸਕੂਲਾਂ 'ਚ ਚਲੇ ਗਏ, ਬੜੇ ਬੜੇ ਸਕੂਲਾਂ 'ਚ, ਗਰੀਬਾਂ ਦੇ ਕਿੱਧਰ ਜਾਣ ਜੀ? ਗਰੀਬਾਂ ਦੇ ਬੱਚੇ ਤੇ ਇਹਨਾਂ ਸਕੂਲਾਂ 'ਚ ਹੀ ਪੜ੍ਹਨੇ ਆ ਨਾ। ਤੇ ਗਰੀਬ ਦਾ ਬੱਚਾ ਪੜ੍ਹਾਉਣਾ ਸਾਡੀ ਜ਼ਿੰਮੇਵਾਰੀ ਆ। ਵੇਖੋ, ਮੋਦੀ ਸਾਹਿਬ ਨੇ ਜਿਹੜੀ ਪਹਿਲੀ ਧੀ ਪੈਦਾ ਹੁੰਦੀ ਸੀ, ਪਹਿਲੀ ਧੀ, ਅੱਜ ਵੀ ਉਹਨੂੰ 10,000 ਰੁਪਈਆ ਦਿੱਤਾ ਜਾਂਦਾ ਸੀ, 5000 ਮਾਂ ਨੂੰ, 5000 ਉਹਦੀ ਬੱਚੀ ਨੂੰ, ਛੋਟੀ ਨੂੰ। ਔਰ ਬੱਚੀ ਨੂੰ 5000 ਨਹੀਂ, 1000 ਰੁਪਈਆ ਮੁੜ ਕੇ ਮਹੀਨਾ 18 ਸਾਲ ਤੱਕ ਉਹਨੂੰ ਦਿੱਤਾ ਜਾਂਦਾ। ਪਰ ਇੱਥੇ ਇਹਨਾਂ ਲੋਕਾਂ ਨੇ ਕਿਸੇ ਨੂੰ ਦੱਸਿਆ ਤੱਕ ਨਹੀਂ। ਤੇ ਜੇ ਅਸੀਂ ਦੱਸਦੇ ਹਾਂ ਤੇ ਸਾਡੀਆਂ ਲੱਤਾਂ ਤੇ ਡਾਂਗਾਂ ਮਾਰਦੇ ਕਿਸਾਨ ਵੀ ਮੈਂ ਪਿੰਡਾਂ 'ਚ ਨਹੀਂ ਵੜਨ ਦੇਣਾ। ਜੇ ਅਸੀਂ ਆਣ ਕੇ ਪੁੱਛਾਂਗੇ ਨਾ ਵੀ ਭੈਣ ਜੀ, ਤੁਹਾਨੂੰ ਜਿਹੜੀ ਮੋਦੀ ਸਾਹਿਬ ਨੇ ਸਕੀਮ ਦਿੱਤੀ ਆ ਵੀ ਇਹ ਛੋਟੀ ਬੱਚੀ ਨੂੰ 1000 ਰੁਪਈਆ ਮਹੀਨਾ ਦਿਓ ਤੇ 5000 ਉਦੋਂ ਦਿਓ ਜਦੋਂ ਜਨਮ ਲੈਂਦੀ ਆ, ਤੇ ਫਿਰ ਇਹ ਹੋਊ ਕਿਸ ਤਰ੍ਹਾਂ? ਇੱਥੋਂ ਤੱਕ ਤੇ ਕਿਸੇ ਨੇ ਵੀਰ ਜੀ ਆਉਣ ਹੀ ਨਹੀਂ ਦਿੱਤਾ। ਔਰ 18 ਸਾਲ ਤੱਕ ਜੇ ਉਹਦਾ ਜੀ ਕਰੇ ਅੱਗੇ ਪੜ੍ਹਨ ਵਾਸਤੇ, ਜਿਹੜੀ ਮੇਰੇ ਵੀਰ ਨੇ ਗੱਲ ਕੀਤੀ ਆ, ਤੇ ਉਹ ਆਪਣੀ ਮਾਂ ਨੂੰ ਨਾਲ ਲੈ ਕੇ, ਪਰਮਿਸ਼ਨ ਲੈ ਕੇ 2 ਲੱਖ ਰੁਪਈਆ ਵੀਰ ਜੀ ਪੜ੍ਹਾਈ ਵਾਸਤੇ ਕਢਾ ਸਕਦੇ ਨੇ, ਜਿਹੜਾ ਮੋਦੀ ਸਾਹਿਬ ਨੇ ਸਕੀਮ ਚਲਾਈ।
ਠੀਕ ਹੈ ਜੀ, ਧੰਨਵਾਦ ਜੀ।